ਲਓ ਵੀ ਮਿੱਤਰ ਪਿਆਰੋ, ਅੱਜ ਨਾ ਕੋਈ ਸਾਈਕਲਿਸਟ ਆ ਰਿਹਾ ਤੇ ਉਹਨਾਂ ਦੇ ਬੋਰਡ ਲੱਗਿਆ ਚਿੱਟਾ ਮੂਹਰੇ, ਤੇ ਆਪਾਂ ਪੁੱਛਦੇ ਆਂ ਵੀ ਕਿਵੇਂ ਆ, ਰੋਕਦੇ ਆ ਉਹਨਾਂ ਨੂੰ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ। ਰੋਕੇ ਜੀ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜਾ ਤੁਸੀਂ ਇਹ ਬੋਰਡ ਲਾਇਆ ਮੂਹਰੇ ਚਿੱਟਾ ਜਿਹਾ ਇਹ ਕਿਵੇਂ ਕਸ਼ਮੀਰ ਟੂ ਕੰਨਿਆ ਕੁਮਾਰੀ ਦਾ?
ਜੀ, ਇਹ ਜੀ ਅਸੀਂ ਟੀਬੀ ਬਿਮਾਰੀ ਦੇ ਪ੍ਰਤੀ ਅਵੇਅਰ ਕਰਨ ਵਾਸਤੇ ਪੰਜਾਬ ਸਰਕਾਰ ਤੋਂ ਇੱਕ ਟੂਰ ਮਿਲਿਆ ਸੀਗਾ, ਜਿਹੜਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਅਸੀਂ ਸਾਈਕਲ ਯਾਤਰਾ ਕੀਤੀ ਹੈ, ਜਿੱਥੇ ਆਪਣਾ ਇੰਡੀਆ ਖਤਮ ਹੋ ਜਾਂਦਾ ਹੈਗਾ, ਪੈਂਤੀ ਸੌ ਅੱਠ ਕਿਲੋਮੀਟਰ। ਵੱਖਰੇ ਵੱਖਰੇ ਥਾਵਾਂ ਦੇ ਲੋਕਾਂ ਨੂੰ ਟੀਬੀ ਬਿਮਾਰੀ ਦੇ ਪ੍ਰਤੀ ਅਸੀਂ ਟੀਬੀ ਪ੍ਰੋਗਰਾਮ 'ਚ ਕੰਮ ਕਰਦੇ ਹਾਂ ਸਰਕਾਰ ਦੇ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿਖੇ।
ਅੱਛਾ ਜੀ।
ਉਸ ਤਰ੍ਹਾਂ ਅਸੀਂ ਇੱਕ ਯਾਤਰਾ ਕੀਤੀ ਸੀਗੀ ਪਿਛਲੇ ਸਾਲ ਪੈਂਤੀ ਸੌ ਅੱਠ ਕਿਲੋਮੀਟਰ ਦੀ ਛੱਤੀ ਦਿਨਾਂ 'ਚ, ਜਿਸ ਤਰ੍ਹਾਂ ਅਸੀਂ ਵੱਖਰੇ ਵੱਖਰੇ ਥਾਵਾਂ ਤੇ ਸਾਰੀਆਂ ਸਟੇਟਾਂ 'ਚ ਰੁਕ ਕੇ ਢਾਬਿਆਂ ਤੇ, ਪੈਟਰੋਲ ਪੰਪਾਂ ਤੇ, ਝੁੱਗੀਆਂ ਝੌਂਪੜੀਆਂ ਤੇ ਭੱਠਿਆਂ ਤੇ ਤੇ ਲੋਕਾਂ ਨੂੰ ਟੀਬੀ ਬਿਮਾਰੀ ਪ੍ਰਤੀ ਸਮਝਾਇਆ ਸੀ ਵੀ ਟੀਬੀ ਤੋਂ ਕਿਵੇਂ ਬਚਿਆ ਜਾ ਸਕਦਾ, ਸਰਕਾਰ ਕੀ ਕੀ ਸਹੂਲਤਾਂ ਦਿੰਦੀ ਹੈ।
ਅੱਛਾ ਜੀ, ਇੰਨਾ ਲੰਮਾ ਤੁਸੀਂ ਟੂਰ ਆ ਜਿਹੜਾ ਇਹ ਕੱਢਿਆ, ਇਹ ਸਾਰਾ ਸਾਈਕਲ ਤੇ ਕੱਢਿਆ ਜੀ ਫਿਰ?
ਜੀ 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 ਸਾਰਾ ਸਾਈਕਲ ਤੇ ਕੀਤਾ ਹੈਗਾ ਜੀ।
ਵੀ ਅੱਜ ਦੀ ਜਿਹੜੀ ਆਪਣੀ ਪੀੜ੍ਹੀ ਆ, ਲਾ ਲਓ ਮੋਟਰਸਾਈਕਲਾਂ ਤੇ ਜਾਂਦੀ ਆ, ਉਹਨੂੰ ਕੀ ਸੇਧ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਮੇਰਾ ਸਲੋਗਨ ਹੈਗਾ, ਮੈਂ ਡਾਕਟਰ ਹਰਭਗਵਾਨ ਸਿੰਘ ਹੈਰੀ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦਾ। ਮੇਰਾ ਸਲੋਗਨ ਹੈ, ਵੱਧ ਤੋਂ ਵੱਧ ਸਾਈਕਲ ਚਲਾਓ, ਆਪਣੀ ਸਿਹਤ ਤੇ ਦੇਸ਼ ਬਚਾਓ। ਅਸੀਂ ਜੇ ਜਿੰਮ ਜਾਂਦੇ ਆ, ਕਾਰ ਤੇ ਜਾਂਦੇ ਆ ਜਾਂ ਮੋਟਰਸਾਈਕਲ ਤੇ ਜਾਂਦੇ ਆ, ਪਰ ਜੇ ਅਸੀਂ ਘਰ ਦੇ ਕੰਮ ਕਰੀਏ ਤੇ ਵਰਜਿਸ਼ ਤਾਂ ਉਵੇਂ ਵੀ ਹੋ ਜਾਂਦੀ ਹੈ।
ਹਾਂਜੀ।
ਤੇ ਜੇਕਰ ਅਸੀਂ ਸਾਈਕਲ ਚਲਾਵਾਂਗੇ, ਮੋਟਰਸਾਈਕਲ ਨਾ ਚਲਾਵਾਂਗੇ, ਕਾਰਾਂ ਨਾ ਕੱਢਾਂਗੇ, ਪੋਲੂਸ਼ਨ ਤੇ ਪੈਸਾ ਤੇ ਸਿਹਤ ਤੇ ਸਾਡਾ ਦੇਸ਼, ਇਹ ਚਾਰੇ ਚੀਜ਼ਾਂ ਬਚਣਗੀਆਂ। ਜੋ ਪੰਜਾਬੀਆਂ ਨੂੰ ਅੱਜ ਨਸ਼ਾ ਘੁਣ ਵਾਂਗੂ ਖਾਈ ਜਾ ਰਿਹਾ ਹੈਗਾ, ਇਸ ਚੀਜ਼ ਦੀ ਬਹੁਤ ਬਚਾਉਣ ਦੀ ਲੋੜ ਹੈਗੀ ਆ। ਸਾਡੀ ਜਵਾਨੀ ਕੁਛ ਤਾਂ ਵਿਦੇਸ਼ਾਂ ਨੂੰ ਚਲੀ ਗਈ ਆ, ਕੁਛ ਨਸ਼ਿਆਂ ਨੇ ਖਾ ਲਈ ਹੈਗੀ ਆ, ਰਹਿੰਦੇ ਪਰਦੇਸੀ ਸਾਡੇ ਸਾਰੇ ਪੰਜਾਬ ਨੂੰ ਲੁੱਟ ਕੇ ਲੈ ਗਏ ਹੈਗੇ ਆ, ਤੇ ਸਾਡੇ ਪੰਜਾਬ ਨੂੰ ਅੱਜ ਬਚਾਉਣ ਦੀ ਬਹੁਤ ਲੋੜ ਹੈ। ਸੋ ਮੇਰਾ ਵੱਧ ਤੋਂ ਵੱਧ ਸੰਦੇਸ਼ ਲੋਕਾਂ ਤੇ ਪਹੁੰਚਾਓ, ਵੱਧ ਤੋਂ ਵੱਧ ਸਾਈਕਲ ਚਲਾਓ, ਆਪਣੀ ਸਿਹਤ ਤੇ ਦੇਸ਼ ਬਚਾਓ, ਕਿਉਂਕਿ ਅੱਜ ਪੰਜਾਬੀਅਤ ਤੇ ਜਵਾਨੀ ਨੂੰ ਬਚਾਉਣ ਦੀ ਲੋੜ ਹੈਗੀ ਆ, ਜਿਸ ਦੇ ਪ੍ਰਤੀ ਮੈਂ ਹਰ ਰੋਜ਼ ਉਪਰਾਲਾ ਕਰਦਾ ਹੈਗਾ। ਅੱਜ ਵੀ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਨੂੰ ਸਮਰਪਿਤ ਮੈਂ ਲਗਭਗ ਸੱਠ ਕਿਲੋਮੀਟਰ ਦੀ ਰਾਈਡ ਕਰਨੀ ਹੈਗੀ ਆ, ਤੇ ਇੱਥੇ ਮਧੀਰ ਆਪਾਂ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਰਾਮਦਾਸ ਲੰਗਰ ਸੇਵਾ ਸੁਸਾਇਟੀ, ਇੱਥੇ ਆਏ ਹੈਗੇ ਆ। ਉੱਥੋਂ ਅਸੀਂ ਲੰਗਰ ਛਕ ਕੇ ਫਿਰ ਵਾਪਸ ਸ੍ਰੀ ਮੁਕਤਸਰ ਸਾਹਿਬ ਨੂੰ ਚਾਲੇ ਪਾਵਾਂਗੇ। ਸੋ ਅੱਜ ਦਾ ਜੋ ਸੁਨੇਹਾ ਹੈਗਾ ਨੌਜਵਾਨ ਪੀੜ੍ਹੀ ਨੂੰ, ਆਪਣੇ ਘਰ ਦੇ ਕੰਮ ਸਾਰੇ ਖੁਦ ਕਰੋ, ਕਿਉਂਕਿ ਸਾਡਾ ਪੈਸਾ ਸਾਰਾ ਬਾਹਰ ਜਾ ਰਿਹਾ ਹੈਗਾ ਤੇ ਅਸੀਂ ਦਿਨੋਂ ਦਿਨ ਉੱਥੇ ਹੀ ਖੜੇ ਹੈਗੇ ਆ, ਤੇ ਬਾਕੀ ਜਿਹੜਾ ਕਾਰਪੋਰੇਟ ਘਰਾਣਾ ਤੇ ਵੱਡੇ ਵੱਡੇ ਅਮੀਰ ਹੋਰ ਅਮੀਰ ਹੋਈ ਜਾਂਦੇ ਹੈਗੇ ਆ ਤੇ ਅਸੀਂ ਗਰੀਬ ਹੋਈ ਜਾਂਦੇ ਹੈਗੇ ਆ। ਸੋ ਇਸ ਵੱਲ ਧਿਆਨ ਦੇਣ ਦੀ ਬਹੁਤ ਲੋੜ ਆ। ਨੌਜਵਾਨ ਪੀੜ੍ਹੀ ਕਰ ਸਕਦੀ ਹੈਗੀ ਆ, ਨੌਜਵਾਨ ਦੇ ਕੋਲੇ ਤਾਕਤ ਹੈਗੀ ਆ, ਪਰ ਨੌਜਵਾਨ ਹੋਰ ਹੀ ਕੰਮਾਂ ਤੇ ਲੱਗ ਗਿਆ ਹੈਗਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਈਕਲ ਚਲਾਓ, ਆਪਣੀ ਸਿਹਤ ਤੇ ਦੇਸ਼ ਬਚਾਓ ਤੇ ਸਾਰੇ ਆਪਣੇ ਕੰਮ ਜੋ ਆਪਣੇ ਹੱਥੀਂ ਕਰੋ।
ਤੇ ਆਪਣਾ ਕੋਈ ਚੈਨਲ ਵੀ ਹੈਗਾ YouTube ਤੇ?
ਹਾਂਜੀ, ਮੇਰਾ ਚੈਨਲ ਹੈ ਜੀ Sunrise Way for Good Health, ਜਿੱਥੇ ਅਸੀਂ ਚੰਗੀ ਸਿਹਤ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੇ ਹੈਗੇ ਆ। ਜੇ ਜਾਨ ਹੈ ਤਾਂ ਜਹਾਨ ਹੈ, ਸਿਹਤ ਹੈ ਤਾਂ ਸਭ ਕੁਝ ਹੈ। ਪੈਸਾ ਕਹਿੰਦਾ ਤੂੰ ਮੈਨੂੰ ਅੱਜ ਬਚਾ, ਮੈਂ ਤੈਨੂੰ ਕੱਲ੍ਹ ਨੂੰ ਬਚਾਊਂਗਾ। ਜਿਹੜਾ ਪੈਸਾ ਹੈ ਇਸ ਨੂੰ ਮੁੱਠੀ 'ਚ ਦਬਾ ਲੈਣਾ ਚਾਹੀਦਾ ਹੈਗਾ। ਇਹ ਖਰਚਣ ਦੀ ਨਹੀਂ ਚੀਜ਼, ਇਹ ਬਚਾਉਣ ਦੀ ਚੀਜ਼ ਹੈਗੀ ਹੈ। ਤਾਂ ਕਰਕੇ ਸਾਡਾ ਪੰਜਾਬ ਹੈ ਜੋ ਦਿਨੋਂ ਦਿਨ ਅਸੀਂ ਕਿੰਨੇ ਤਰਤਾਲੀ ਕਰੋੜ ਦਾ ਤਾਂ ਰੋਜ਼ ਕੋਲਡ ਡਰਿੰਕਸ, ਐਨਰਜੀ ਡਰਿੰਕਸ ਤੇ ਮਿਨਰਲ ਵਾਟਰ ਪੀ ਜਾਂਦੇ ਹਾਂ। ਜਿਹੜੀ ਸਟੇਟ ਇੱਕ ਰੋ- ਹਰ ਰੋਜ਼ ਤਰਤਾਲੀ ਕਰੋੜ ਰੁਪਏ ਖਰਚ ਦਿੰਦੀ ਆ, ਉਹ ਕਿੱਥੇ ਅਮੀਰ ਹੋਊਗੀ? ਸੋ ਇਸ ਲਈ ਬਹੁਤ ਗੰਭੀਰ ਮ- ਵਿਸ਼ਾ ਹੈਗਾ। ਫ- ਫਲਾਈਓਵਰ ਸਰਕਾਰ ਬਣਾਈ ਜਾਂਦੀ ਹੈ, ਉਹ ਤੇ ਸਾਡੇ ਤੋਂ ਟੈਕਸ ਲੈਂਦੀ ਹੈਗੀ ਆ।
ਹਾਂਜੀ।
ਸਾਡੇ ਪੈਸੇ ਤੇ ਸਾਡੇ ਸਕੂਲ ਫ੍ਰੀ ਨਹੀਂ ਹੋ ਰਹੇ, ਸਾਡੇ ਹਸਪੀਟਲ ਫ੍ਰੀ ਨਹੀਂ ਹੋ ਰਹੇਗੇ, ਜਿਨ੍ਹਾਂ ਚੀਜ਼ਾਂ ਦੀ ਸਾਨੂੰ ਲੋੜ ਹੈਗੀ ਹੈ। ਸਾਡੀ ਜਵਾਨੀ ਨੂੰ ਇੱਕ ਸਿਹਤ ਦਿਖਾਉਣ ਦੀ ਲੋੜ ਹੈਗੀ ਆ। ਤਾਂ ਅਸੀਂ ਜੇਕਰ ਜਿੰਮ 'ਚ ਵੀ ਜਾਂਦੇ ਆ ਤਾਂ ਤਾਂ ਅਸੀਂ ਤੁਹਾਨੂੰ ਪਤਾ ਹੀ ਆ, ਉਹੀ ਅਸੀਂ ਆਪਦੇ ਘਰ ਦੇ ਕੰਮ ਕਰੀਏ ਜਿਹਦੇ ਨਾਲ ਸਾਡਾ ਪੈਸਾ ਬਚੂਗਾ। ਉਹ ਅਸੀਂ ਘਰ ਦੇ ਕੰਮ ਕਿਸੇ ਹੋਰ ਤੋਂ ਕਰਾਉਣੇ ਆ ਪੈਸੇ ਦੇ ਕੇ, ਪਰ ਅਸੀਂ ਆਪਦੇ ਕੰਮ ਜਿਹੜੇ ਅਸੀਂ ਇਸ ਤਰ੍ਹਾਂ ਕਰਦੇ ਹਾਂ।
ਸੋ ਵੀਡੀਓ ਚੰਗੀ ਲੱਗੇ, ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰੋ। ਇੱਕ ਜੋ ਇਹ ਬਾਈ ਜੀ ਸਾਈਕਲਿਸਟ ਆ, ਇਹਨਾਂ ਦਾ ਚੈਨਲ ਆ ਜਿਹੜਾ, ਇਹਨਾਂ ਨੇ ਨਾਮ ਵੀ ਦੱਸਿਆ ਤੇ ਆਪਣੇ ਡਿਸਕ੍ਰਿਪਸ਼ਨ 'ਚ ਇਹਦਾ ਨੰਬਰ ਆ, ਉਹਦਾ ਲਿੰਕ ਦਿੱਤਾ ਹੋਇਆ। ਸੋ ਉੱਥੋਂ ਲਿੰਕ ਤੁਸੀਂ ਕਲਿੱਕ ਕਰਕੇ ਚੈਨਲ ਤੇ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਿਹਤ ਬਾਰੇ ਹੋਰ ਤੁਹਾਨੂੰ ਵਾਧੂ ਜਾਣਕਾਰੀਆਂ ਉੱਥੋਂ ਮਿਲਣਗੀਆਂ। ਧੰਨਵਾਦ ਜੀ।